ਡੇਰਾ ਬਿਆਸ ਦੇ ਸਤਸੰਗ ਭਵਨ ਨੇੜੇ ਬਣਿਆ 150 ਸਾਲ ਪੁਰਾਣਾ ਪੁਲ ਟੁੱਟ ਗਿਆ ਹੈ। ਜੀ ਹਾਂ, ਪੁਲ ਤੋਂ ਬਜਰੀ ਅਤੇ ਗਟਕੇ ਨਾਲ ਭਰਿਆ ਟਿੱਪਰ ਗੁਜ਼ਰਿਆ ਤਾਂ ਪੁਲ ਅਚਾਨਕ ਧੱਸ ਗਿਆ, ਜਿਸ ਕਾਰਨ ਟਰੱਕ ਦਾ ਅਗਲਾ ਹਿੱਸਾ ਹਵਾ 'ਚ ਲਟਕ ਗਿਆ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਟਰੱਕ ਹਵਾ 'ਚ ਲਟਕਿਆ ਹੋਇਆ ਹੈ, ਜਦਕਿ ਪੁਲ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਹੈ। ਦਰਅਸਲ ਹੁਸ਼ਿਆਰਪੁਰ ਦੇ ਮਾਲਪੁਰ ਇਲਾਕੇ 'ਚ ਬਣਿਆ ਇਹ ਪੁਲ ਅਚਾਨਕ ਓਵਰਲੋਡ ਟਰੱਕ ਦੇ ਲੰਘਣ ਕਾਰਨ ਧੱਸ ਗਿਆ। ਇਹ ਪੁਲ ਕਰੀਬ 150 ਸਾਲ ਪੁਰਾਣਾ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਬੀਤੇ ਕਈ ਸਾਲਾਂ ਤੋਂ ਅਸੁਰੱਖਿਅਤ ਐਲਾਨਿਆ ਗਿਆ ਸੀ, ਪਰ ਬਾਅਦ 'ਚ ਇਸ ਦੇ ਨਾਲ ਹੀ ਇੱਕ ਹੋਰ ਪੁਲ ਬਣਾ ਦਿੱਤਾ ਗਿਆ। ਪਰ ਰਾਧਾ ਸੁਆਮੀ ਸਤਸੰਗ ਭਵਨ ਅਤੇ ਟਰੱਕ ਯੂਨੀਅਨ ਨੂੰ ਜਾਣ ਵਾਲਾ ਇਹ ਇਕਲੌਤਾ ਰਸਤਾ ਸੀ, ਜਿਸ ਕਾਰਨ ਕੁਝ ਵਾਹਨ ਇੱਥੋਂ ਹੀ ਗੁਜ਼ਰਦੇ ਸੀ। ਪਰ ਹੁਣ ਜਦੋਂ ਇੱਕ ਬਜਰੀ ਨਾਲ ਭਰਿਆ ਟਰਾਲਾ ਇਸ ਪੁਲ ਤੋਂ ਗੁਜ਼ਰਨ ਲੱਗਿਆ ਤਾਂ ਪੁਲ ਅਚਾਨਕ ਹੇਠਾਂ ਧੱਸ ਗਿਆ, ਜਿਸ ਕਾਰਨ ਟਰਾਲਾ ਹਵਾ 'ਚ ਲਟਕ ਗਿਆ। ਦੱਸ ਦਈਏ ਕਿ ਚੰਡੀਗੜ੍ਹ ਪਠਾਨਕੋਟ ਮੁੱਖ ਮਾਰਗ ਤੇ ਗੜ੍ਹਸ਼ੰਕਰ ਨੇੜੇ ਰੇਲਵੇ ਫਾਟਕ ਨੂੰ ਜ਼ਰੂਰੀ ਮੁਰੰਮਤ ਲਈ ਬੰਦ ਕੀਤਾ ਗਿਆ ਹੈ। ਇਹ ਫਾਟਕ 26 ਤੋਂ 28 ਫਰਵਰੀ ਤੱਕ ਬੰਦ ਰੱਖਿਆ ਗਿਆ ਹੈ, ਜਿਸ ਕਾਰਨ ਵਾਹਨ ਦੂਜੇ ਰਸਤਿਆਂ ਤੋਂ ਕੱਢੇ ਜਾਂਦੇ ਨੇ। ਅਤੇ ਹੁਣ ਜਦੋਂ ਬਜਰੀ ਨਾਲ ਭਰਿਆ ਇਹ ਟਰੱਕ ਇਸ ਪੁਲ ਦੇ ਉੱਪਰੋਂ ਲੰਘਿਆ ਤਾਂ ਅਚਾਨਕ ਪੁਲ ਹੇਠਾਂ ਧੱਸ ਗਿਆ। ਤੇ ਬਜਰੀ ਦਾ ਭਰਿਆ ਇਹ ਟਰਾਲਾ ਗੜ੍ਹਸ਼ੰਕਰ ਤੋਂ ਮਾਹਲਪੁਰ ਜਾ ਰਿਹਾ ਸੀ ਅਤੇ ਜਦੋਂ ਉਹ ਮਾਲਪੁਰ ਦੇ ਮੁੱਖ ਚੌਂਕ ਪੁੱਜਿਆ ਤਾਂ ਗੜ੍ਹਸ਼ੰਕਰ ਦਾ ਫਾਟਕ ਬੰਦ ਹੋਣ ਕਾਰਨ ਉਸ ਨੂੰ ਦੂਜੇ ਰਸਤੇ ਭੇਜਣਾ ਪਿਆ। ਟਰਾਲੇ ਦੀ ਲੰਬਾਈ ਜ਼ਿਆਦਾ ਹੋਣ ਕਾਰਨ ਉੱਥੇ ਖੜੇ ਪੁਲਿਸ ਮੁਲਾਜ਼ਮਾਂ ਨੇ ਟਰਾਲੇ ਚਾਲਕ ਨੂੰ ਸ਼ਹਿਰ ਤੋਂ ਬਾਹਰ ਦੀ ਭੇਜ ਦਿੱਤਾ ਅਤੇ ਜਦੋਂ ਇਹ ਟਰਾਲਾ ਰਾਧਾ ਸੁਆਮੀ ਸਤਸੰਗ ਭਵਨ ਨੇੜੇ ਪੁੱਜਿਆ ਤਾਂ ਅਚਾਨਕ ਪੁਲ ਵਿਚਕਾਰੋਂ ਟੁੱਟ ਗਿਆ। ਮੌਕੇ ਤੇ ਮੌਜੂਦ ਲੋਕਾਂ ਮੁਤਾਬਕ ਇਹ ਪੁਲ ਕਰੀਬ 150 ਸਾਲ ਪੁਰਾਣਾ ਹੈ। Bureau report, Central Punjab TV.